Bikram Majithia ਦੇ ਟਿਕਾਣਿਆਂ ਦੇ ਉੱਤੇ ਰੇਡ ਜਾਰੀ ਰਹੇਗੀ। ਬੁੱਧਵਾਰ ਨੂੰ ਵੀ ਵਿਜੀਲੈਂਸ ਅੰਮ੍ਰਿਤਸਰ ਦੇ ਵਿੱਚ ਛਾਪੇ ਮਾਰੇਗੀ ਔਰ ਇਹ ਸਰਕਾਰੀ ਵਕੀਲ ਫੈਰੀ ਸੋਫਤ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਮਜੀਠੀਆ ਦੇ ਘਰ ਤੇ ਦਫ਼ਤਰ ਦੇ ਵਿੱਚ ਪੈਮਾਇਸ਼ ਹੋਵੇਗੀ। ਮਜੀਠੀਆ ਦੇ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਇਹ ਰੇਡ ਹੋਵੇਗੀ। ਵਿਜੀਲੈਂਸ ਮਜੀਠੀਆ ਦੀ ਪ੍ਰਾਪਰਟੀ ਦਾ ਮੁਲਾਂਕਣ ਕਰੇਗੀ। ਕਾਬਲੇ ਗੌਰ ਹੈ ਕਿ ਦਿਨ ਦੇ ਵਿੱਚ ਇਹ ਖਬਰ ਆਈ ਸੀ ਕਿ ਰੇਡ ਨਹੀਂ ਹੋਏਗੀ। ਇਸ ਨੂੰ ਲੈ ਕੇ ਅਕਾਲੀ ਦਲ ਨੇ ਦਾਅਵੇ ਕੀਤੇ, ਤਾਂ ਉਸ ਦੇ ਉੱਤੇ ਹੁਣ ਵਕੀਲ ਦੀ ਸਟੇਟਮੈਂਟ, ਸਰਕਾਰੀ ਵਕੀਲ ਦੀ ਸਟੇਟਮੈਂਟ ਆ ਗਈ ਹੈ। ਉਹਨਾਂ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਮਜੀਠੀਆ ਦੇ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਪੈਮਾਇਸ਼ ਹੋਵੇਗੀ। ਬੁੱਧਵਾਰ ਨੂੰ ਵੀ ਵਿਜੀਲੈਂਸ ਅੰਮ੍ਰਿਤਸਰ ਦੇ ਵਿੱਚ ਰੇਡ ਕਰੇਗੀ। ਫੈਰੀ ਸੋਫਤ ਦੇ ਵੱਲੋਂ ਬਿਆਨ ਦਿੱਤਾ ਗਿਆ। ਮੈਂ ਤੁਹਾਨੂੰ ਅੱਗੇ ਸੁਣਾਵਾਂਗਾ। ਕਾਬਲੇ ਗੌਰ ਹੈ ਕਿ ਇਸ ਸਮੇਂ bikram majithia ਨਿਆਂਇਕ ਹਿਰਾਸਤ ਦੇ ਵਿੱਚ ਨੇ, nabha jail ਦੇ ਵਿੱਚ ਬੰਦ ਨੇ। ਉਹਨਾਂ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਸੀ। ਰਿਮਾਂਡ ਦੇ ਉੱਤੇ ਲਿਆ ਗਿਆ, ਪੁੱਛਗਿੱਛ ਕੀਤੀ ਗਈ, ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਅਦਾਲਤ ਦੇ ਵੱਲੋਂ ਭੇਜ ਦਿੱਤਾ ਗਿਆ। ਤੇ ਫਿਰ ਦਿਨ ਦੇ ਵਿੱਚ ਖਬਰ ਆਈ ਕਿ ਕੁਝ ਟਿਕਾਣਿਆਂ ਦੇ ਉੱਤੇ ਦਬਿਸ਼ ਦਿੱਤੀ ਹੈ ਵਿਜੀਲੈਂਸ ਦੀ ਟੀਮ ਨੇ। ਤਾਂ ਇਸ ਸਭ ਦੇ ਵਿਚਾਲੇ ਅਦਾਲਤ ਦੇ ਵਿੱਚ ਸੁਣਵਾਈ ਸੀ ਔਰ ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਅਦਾਲਤ ਦੇ ਵੱਲੋਂ। ਹਾਲਾਂਕਿ ਅਕਾਲੀ ਦਲ ਨੇ ਵੀ ਕਿਹਾ ਸੀ ਕਿ ਜੇਕਰ ਕੋਈ ਹੁਣ ਪੈਮਾਇਸ਼ ਹੁੰਦੀ ਹੈ ਜਾਂ ਕੋਈ ਵੀ ਜਾਂਚ ਹੁੰਦੀ ਹੈ ਤਾਂ ਅਕਾਲੀ ਦਲ ਦੇ ਵਕੀਲ ਜਿਹੜੇ ਹੈਗੇ ਨੇ, bikram majithia ਦੇ ਜਿਹੜੇ ਵਕੀਲ ਹੈਗੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਨਜ਼ਰਸਾਨੀ ਦੇ ਵਿੱਚ ਹੀ ਹੋ ਸਕੇਗੀ। ਤੇ ਇਹ ਅਹਿਮ ਖਬਰ ਹੈ, bikram majithia ਦੇ ਟਿਕਾਣਿਆਂ ਦੇ ਉੱਤੇ ਰੇਡ ਤਾਂ ਜਾਰੀ ਰਹੇਗੀ। ਬੁੱਧਵਾਰ ਨੂੰ ਵੀ ਵਿਜੀਲੈਂਸ ਅੰਮ੍ਰਿਤਸਰ ਦੇ ਵਿੱਚ ਰੇਡ ਕਰੇਗੀ। ਫੈਰੀ ਸੋਫਤ ਨੇ ਸਟੇਟਮੈਂਟ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਮਜੀਠੀਆ ਦੇ ਘਰ, ਦਫ਼ਤਰ ਦੀ ਪੈਮਾਇਸ਼ ਵਿਜੀਲੈਂਸ ਦੇ ਵੱਲੋਂ ਜੋ ਕੀਤੀ ਜਾਣੀ ਹੈ ਹੋਵੇਗੀ। ਮਜੀਠੀਆ ਦੇ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਕਾਰਵਾਈ ਨੂੰ ਅੱਗੇ ਵਧਾਇਆ ਜਾਏਗਾ, ਰੇਡ ਕੀਤੀ ਜਾਏਗੀ। ਵਿਜੀਲੈਂਸ ਮਜੀਠੀਆ ਦੀ ਪ੍ਰਾਪਰਟੀ ਦਾ ਮੁਲਾਂਕਣ ਕਰੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ bikram majithia ਫਿਲਹਾਲ ਜੇਲ੍ਹ ਦੇ ਵਿੱਚ ਨੇ। ਮਜੀਠੀਆ ਵਾਲੇ ਕੇਸ ਦੇ ਵਿੱਚ ਫੈਰੀ ਸੋਫਤ ਸਰਕਾਰੀ ਵਕੀਲ ਨੇ ਇਹ ਦਾਅਵਾ ਕੀਤਾ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਮੈਂ ਪਹਿਲਾਂ ਜ਼ਿਕਰ ਕੀਤਾ। ਮੌਜੂਦਾ ਸਮੇਂ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਜੁਡੀਸ਼ੀਅਲ ਕਸਟਡੀ ਦਾ ਸਿੱਧਾ ਮਤਲਬ ਹੁੰਦਾ ਹੈ ਕਿ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤਾਂ ਜੇਲ੍ਹ ਭੇਜ ਦਿੱਤਾ ਗਿਆ ਸੀ bikram majithia ਨੂੰ। ਮੌਜੂਦਾ ਸਮੇਂ ਦੇ ਵਿੱਚ bikram majithia nabha jail ਦੇ ਵਿੱਚ ਬੰਦ ਨੇ। ਫੈਰੀ ਸੋਫਤ ਕੀ ਕੁਝ ਕਹਿ ਰਹੇ ਨੇ, ਸਰਕਾਰੀ ਵਕੀਲ ਨੇ, ਉਹਨਾਂ ਦੀ ਸਟੇਟਮੈਂਟ ਬਹੁਤ ਇੰਪੋਰਟੈਂਟ ਹੈ, ਉਹ ਤੁਹਾਨੂੰ ਸੁਣਵਾਉਂਦੇ।
ਅੱਜ bikram singh majithia ਦੇ ਲਾਇਰਸ ਵੱਲੋਂ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਮੋਹਾਲੀ ਕੋਰਟ ਦੇ ਵਿੱਚ, ਜਿਸ ਦੇ ਵਿੱਚ ਕਿ ਉਹਨਾਂ ਨੇ ਜਿਹੜੇ ਸਰਚ ਆਪਰੇਸ਼ਨ ਚੱਲ ਰਹੇ ਤੇ ਇਵੈਲੂਏਸ਼ਨ ਦੇ ਲਈ ਜਿਹੜੇ ਆਰਡਰਸ ਕੋਰਟ ਵੱਲੋਂ ਕੀਤੇ ਗਏ ਸੀ ਮੋਹਾਲੀ ਕੋਰਟ ਵੱਲੋਂ ਕੱਲ੍ਹ, ਉਹਦੇ ਸੰਦਰਭ ਵਿੱਚ ਆਲਰੇਡੀ ਜਿਹੜੀ ਟੀਮਸ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਰਚ ਤੇ ਇਵੈਲੂਏਸ਼ਨ ਕਰਨ ਗਈਆਂ ਸੀ ਤੇ ਉੱਥੇ ਉਹਨਾਂ ਦੇ ਲਾਇਰਸ ਪ੍ਰੈਜ਼ੈਂਟ ਰਹਿਣ, ਇਸ ਸੰਬੰਧ ਦੇ ਵਿੱਚ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ। ਤੇ ਉਸ ਦੇ ਉੱਤੇ ਕੋਰਟ ਨੇ ਆਰਡਰ ਕੀਤਾ ਸੀ ਕਿ ਇਹਨਾਂ ਦੇ ਲਾਇਰ ਜਿਹੜੇ ਨੇ ਉੱਥੇ ਪ੍ਰੈਜ਼ੈਂਟ ਰਹਿਣਗੇ, ਬਟ ਉਹ ਕਿਸੇ ਵੀ ਤਰ੍ਹਾਂ ਦੀ ਇੰਟਰਫੇਰੈਂਸ ਨਹੀਂ ਕਰਨਗੇ ਉਹ ਇਵੈਲੂਏਸ਼ਨ ਦੇ ਟਾਈਮ ਤੇ। ਤੇ ਐਜ਼ ਪਰ ਕੋਰਟ ਆਰਡਰ ਕੱਲ੍ਹ ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਵਿਜੀਲੈਂਸ ਦੀ ਟੀਮ ਜਿਹੜੀ ਹੈ ਸਰਚ ਕਰਨ ਲਈ, ਇਵੈਲੂਏਸ਼ਨ ਦੇ ਲਈ ਟੀਮਸ ਜਾ ਰਹੀਆਂ ਨੇ ਤੇ ਉਹਨਾਂ ਦੇ ਲਾਇਰ ਨੂੰ accordingly as per court order ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ।